ਤਾਂ ਰੋਸ ਦੇ ਵਿੱਚ ਪਿੰਡ ਦੇ ਲੋਕਾਂ ਨੇ, ਕੁੜੀਆਂ ਬੁੜੀਆਂ ਨੇ, ਸਾਰਿਆਂ ਨੇ ਇਕੱਠੇ ਹੋ ਕੇ ਗੁਰੂ ਘਰੇ ਇਹ ਫੈਸਲਾ ਲਿਆ ਵੀ ਜਿੰਨਾ ਚਿਰ ਉਹਨਾਂ ਨੂੰ ਰਿਹਾਈ ਨਹੀਂ ਦੇ ਦਿੰਦੇ, ਓਨਾ ਚਿਰ ਆਪਾਂ ਇਹ ਪਿੰਡ ਵਾਲਾ ਮੋਰਚਾ ਨਹੀਂ ਚੱਕਣਾ। ਪਈ ਹੈ ਵੀ ਅੰਗਰੇਜ਼ਾਂ ਨੇ ਵੀ ਸਾਨੂੰ ਬੁਲਾ ਕੇ ਧੋਖੇ ਨਾਲ ਜਲਿਆਂਵਾਲੇ ਬਾਗ ਦੇ ਵਿੱਚ ਗੋਲੀਆਂ ਨਾਲ ਸਾਡੇ ਭੈਣਾਂ ਨੂੰ ਸ਼ਹੀਦ ਕਰਤਾ, ਸਾਡੇ ਬੱਚਿਆਂ ਨੂੰ ਸ਼ਹੀਦ ਕਰਤਾ। ਅਸੀਂ ਉਹਦੇ ਨਾਲ ਜੋੜਿਆ ਵੀ ਉਸ ਉਸ ਜਿਹੜੇ ਅੰਗਰੇਜ਼ ਦਾ ਅੰਗਰੇਜ਼ ਰਾਜ ਸੀ, ਉਸ ਅੰਗਰੇਜ਼ ਰਾਜ ਨਾਲੋਂ ਕਿਸੇ ਪੱਖ ਤੋਂ ਵੀ ਘੱਟ। ਸਾਡੇ ਸੀਐਮ ਭਗਵੰਤ ਮਾਨ ਸਾਹਿਬ ਨੇ ਪਤਾ ਨਹੀਂ ਕੀ ਸੋਚ ਕੇ ਇਹਨੇ ਕਿਹੜੇ ਪੱਖ ਤੋਂ ਐਂਗਲ ਲੈ ਲਿਆ ਵੀ ਕਿਸਾਨਾਂ ਦੇ ਨਾਲ ਮੈਂ ਆਹ ਰਵੱਈਆ ਵਰਤਾਂ। ਸਰਕਾਰ ਸਾਡੇ ਤੇ ਗੋਲੀਆਂ ਚਲਾ ਸਕਦੀ ਹੈ, ਸਰਕਾਰ ਸਾਡੇ ਤੇ ਲਾਠੀ ਚਾਰਜ ਕਰ ਸਕਦੀ ਹੈ, ਪਰ ਅਸੀਂ ਆਪਦੇ ਕਿੱਤੇ ਨੂੰ ਤਾਂ ਨਹੀਂ ਸਰਕਾਰ ਦੇ ਇਸ ਦਬਾਅ ਨਾਲ ਐ ਮੰਨ ਜਾਂਗੇ ਹੱਥ ਖੜੇ ਕਰਕੇ ਭਾਈ ਭਾਰਤ ਨੂੰ ਪਾਲ ਰਹੇ ਹਾਂ। ਜੇ ਸਰਕਾਰ ਸਾਡੇ ਨਾਲ ਜਾਂ ਜ਼ੁਲਮ ਜ਼ਬਰ ਕਰਦੀ ਹੈ, ਅਸੀਂ ਗੋਲੀਆਂ ਖਾਣ ਨੂੰ ਤਿਆਰ ਹਾਂ। ਸਰਕਾਰ ਸਾਡੇ ਕੋਲ ਤਾਂ ਕੋਈ ਤੋਪ ਨਹੀਂ, ਕੋਈ ਬੰਬ ਨਹੀਂ ਵੀ ਸਰਕਾਰ ਤੇ ਚਲਾਵਾਂਗੇ। ਨਹੀਂ ਸਰਕਾਰ ਦੇ ਸਾਨੂੰ ਸਰਕਾਰ ਲੈ ਕੇ ਗਿਆ ਮੋਰਚੇ, ਜਿਹੜੇ ਚਲੇ ਗਏ ਲੋਕ, ਅੱਜ ਵੀ ਸਾਨੂੰ ਉਰੇ ਕਿਧਰੇ ਲੈ ਕੇ ਜਾਂਦੇ, ਅਸੀਂ ਜਾਣ ਨੂੰ ਤਿਆਰ ਹਾਂ।
ਤਾਂ ਪਿੰਡ ਡੱਲੇਵਾਲੇ ਦੇ ਵਿੱਚ ਇੱਕ ਪੱਕਾ ਮੋਰਚਾ ਪਿੰਡ ਵਾਸੀਆਂ ਵੱਲੋਂ ਸ਼ੁਰੂ ਕੀਤਾ ਗਿਆ ਸੀ, ਕਿਉਂਕਿ ਖਨੌਰੀ ਅਤੇ ਸ਼ੰਭੂ ਬਾਰਡਰ ਦੇ ਉੱਪਰ ਜੋ ਪੰਜਾਬ ਪੁਲਿਸ ਜਾਂ ਪੰਜਾਬ ਸਰਕਾਰ ਦੀ ਕਾਰਵਾਈ ਸੀ, ਉਹਦੀ ਨਾਰਾਜ਼ਗੀ ਜ਼ਾਹਰ ਕੀਤੀ ਜਾ ਰਹੀ ਸੀ। ਪਰ ਅੱਜ ਇੱਕ ਮੀਟਿੰਗ ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰਾ ਵੱਲੋਂ ਰੱਖੀ ਗਈ ਸੀ, ਜਿਸ ਤੋਂ ਬਾਅਦ ਫੈਸਲਾ ਲਿਆ ਗਿਆ ਕਿ ਜਥੇਬੰਦੀ ਵੀ ਅੱਜ ਇਸੇ ਪਿੰਡ ਦੇ ਵਿੱਚ ਡਟੇਗੀ। ਤਸਵੀਰਾਂ 'ਚ ਦਿਖਾਉਣੇ ਆ ਕਿ ਜਿਹੜੀਆਂ ਤਿਆਰੀਆਂ ਸ਼ੁਰੂ ਕਰ ਦਿੱਤੀਆਂ ਨੇ। ਹਾਲਾਂਕਿ ਇਸ ਪਿੰਡ ਦੇ ਵਿੱਚ ਇੱਕ ਟੈਂਟ ਲਗਾ ਕੇ ਪਹਿਲਾਂ ਜਿਹੜਾ ਪਿੰਡ ਵਾਸੀਆਂ ਵੱਲੋਂ ਸ਼ੁਰੂ ਕੀਤਾ ਗਿਆ ਸੀ ਅਤੇ ਅੱਜ ਜਿਹੜੀ ਮੀਟਿੰਗ ਹੋਈ ਆ, ਮੀਟਿੰਗ ਤੋਂ ਬਾਅਦ ਜਿਹੜਾ ਹੈਗਾ ਤੁਸੀਂ ਦੇਖ ਸਕਦੇ ਹੋ ਟੈਂਟ ਨੂੰ ਵਧਾਇਆ ਜਾ ਰਿਹਾ ਹੈਗਾ, ਟੈਂਟ ਲਾਇਆ ਜਾ ਰਿਹਾ ਹੈਗਾ, ਇਸ ਜਿਹੜੀ ਜਗ੍ਹਾ ਨੂੰ ਹੋਰ ਵਧਾਇਆ ਜਾ ਰਿਹਾ ਹੈਗਾ। ਇੱਥੇ ਜਿਹੜਾ ਹੈਗਾ ਪੱਕਾ ਮੋਰਚਾ ਹੁਣ ਜਥੇਬੰਦੀ ਤੌਰ ਤੇ ਵੀ ਲੱਗ ਗਿਆ ਕਿ ਜਦੋਂ ਤੱਕ ਜਿਹੜੀ ਰਿਹਾਈ ਦੀ ਗੱਲ ਕਰੀਏ ਤੇ ਰਿਹਾਈ ਦੀ ਗੱਲ ਨਹੀਂ ਹੁੰਦੀ ਗੀ, ਉਹ ਚੀਜ਼ਾਂ ਨੂੰ ਲੈ ਕੇ ਲੱਗ ਗਿਆ ਤੇ ਸਟੇਜ ਚੱਲ ਰਹੀ ਹੈਗੀ ਹੈ। ਵੱਡੀ ਗਿਣਤੀ ਦੇ ਵਿੱਚ ਅੱਜ ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰਾ ਅਤੇ ਡੱਲੇਵਾਲੇ ਪਿੰਡ ਦੇ ਲੋਕ ਪਹੁੰਚੇ ਨੇ ਤੇ ਸਟੇਜ ਚੱਲ ਰਹੀ ਹੈਗੀ। ਲਗਾਤਾਰ ਜੋ ਉਸ ਸਮੇਂ ਘਟਨਾ ਵਾਪਰੀ ਸੀ, ਸਰਕਾਰਾਂ ਨੂੰ ਉਹ ਚੀਜ਼ਾਂ ਨੂੰ ਲੈ ਕੇ ਘੇਰਿਆ ਜਾ ਰਿਹਾ ਹੈਗਾ। ਉਹ ਤਸਵੀਰਾਂ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਵੱਡੀ ਗਿਣਤੀ ਦੇ ਵਿੱਚ ਇੱਥੇ ਪਹੁੰਚੇ ਨੇ ਤੇ ਲਗਾਤਾਰ ਜਿਹੜਾ ਹੈਗਾ, ਕਿਉਂਕਿ ਕਿਸਾਨਾਂ ਦੀ ਸਰਕਾਰ ਤੋਂ ਮੰਗ ਕੀਤੀ ਜਾ ਰਹੀ ਹੈ ਕਿ ਜੋ ਪਿਛਲੇ ਸਮੇਂ ਦੇ ਵਿੱਚ ਜੋ ਕਾਰਵਾਈ ਕੀਤੀ ਗਈ ਸੀ, ਕਿਸਾਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਸੀ ਜਾਂ ਕਿਸਾਨਾਂ ਦਾ ਨੁਕਸਾਨ ਹੋਇਆ, ਜਗਜੀਤ ਸਿੰਘ ਡੱਲੇਵਾਲ ਨੂੰ ਜਿਹੜਾ ਮੈਡੀਕਲ ਡਿਟੇਨ ਕੀਤਾ ਗਿਆ, ਉਹਨਾਂ ਦੀ ਰਿਹਾਈ ਕੀਤੀ ਜਾਵੇ, ਕਿਉਂਕਿ ਜਗਜੀਤ ਸਿੰਘ ਡੱਲੇਵਾਲ ਵੱਲੋਂ ਪਾਣੀ ਤੱਕ ਜਿਹੜਾ ਛੱਡ ਦਿੱਤਾ ਗਿਆ ਹੈਗਾ ਤੇ ਜਿਸ ਦੇ ਚੱਲਦਿਆਂ ਪਿੰਡ ਵਾਸੀਆਂ ਵੱਲੋਂ ਪ੍ਰਦਰਸ਼ਨ ਸ਼ੁਰੂ ਕੀਤਾ ਗਿਆ ਸੀ ਤੇ ਅੱਜ ਜਿਹੜਾ ਹੈਗਾ ਜਥੇਬੰਦੀ ਦਾ ਰੂਪ ਧਾਰ ਕੇ ਤੇ ਅੱਜ ਜਥੇਬੰਦੀ ਵੀ ਨਾਲ ਜਿਹੜੀ ਬੈਠ ਚੁੱਕੀ ਹੈ ਤੇ ਪੱਕੇ ਮੋਰਚੇ ਦਾ ਐਲਾਨ ਕੀਤਾ। ਇਸ ਤੋਂ ਬਾਅਦ ਆਪਾਂ ਆਗੂਆਂ ਨਾਲ ਵੀ ਗੱਲਬਾਤ ਕਰਦੇ ਹਾਂ। ਸੋ ਅੱਜ ਡੱਲੇਵਾਲੇ ਪਿੰਡ ਦੇ ਵਿੱਚ ਭਾਰਤੀ ਕਿਸਾਨ ਏਕਤਾ ਸਿੱਧੂਪੁਰ ਦੀ ਇੱਕ ਹੰਗਾਮੀ ਮੀਟਿੰਗ ਹੋਈ ਹੈ, ਜਿਸ ਵਿੱਚ ਫੈਸਲਾ ਲਿਆ ਗਿਆ। ਆਪਾਂ ਗੱਲਬਾਤ ਕਰਦੇ ਹਾਂ, ਸਾਡੇ ਨਾਲ ਆਗੂ ਮੌਜੂਦ ਨੇ। ਪ੍ਰਧਾਨ ਜੀ, ਕੀ ਹੁਣ ਅਗਲਾ ਜਿਹੜਾ ਰਣਨੀਤੀ ਘੜੀ ਗਈ ਹੈ, ਕਿਉਂਕਿ ਪਿੰਡ ਦੇ ਵੱਲੋਂ ਜਿਹੜਾ ਮੋਰਚਾ ਸ਼ੁਰੂ ਕਰ ਦਿੱਤਾ ਗਿਆ ਸੀ, ਅੱਜ ਜਥੇਬੰਦੀ ਤੌਰ ਤੇ ਕੀ ਐਲਾਨ ਕੀਤਾ ਗਿਆ?
ਦੇਖੋ ਜੀ, ਪਿੰਡ ਦੇ ਵੱਲੋਂ ਮੋਰਚਾ ਪਰਸੋਂ ਦਾ ਸ਼ੁਰੂ ਕੀਤਾ ਹੋਇਆ ਹੈ।
ਜਦ ਪਿੰਡ ਦੇ ਲੋਕਾਂ ਨੂੰ ਪਤਾ ਲੱਗਿਆ ਵੀ ਡੱਲੇਵਾਲ ਸਾਹਿਬ ਨੂੰ ਸਰਕਾਰ ਨੇ ਉੱਥੋਂ ਚੱਕ ਲਿਆ, ਹਸਪਤਾਲ ਦੇ ਵਿੱਚ ਲੈ ਗਏ, ਇਹਨਾਂ ਨੂੰ ਭਿਣਕ ਪਈ ਵੀ ਡੱਲੇਵਾਲ ਸਾਹਿਬ ਨੇ ਤਾਂ ਪਾਣੀ ਵੀ ਛੱਡਤਾ। ਇਸ ਕਰਕੇ ਅੰਦੋਲਨ ਇਹ ਲੋਕਾਂ ਨੇ ਉਰੀ ਆਰੰਭ ਕਰਤਾ। ਰੋਸ ਦੇ ਵਿੱਚ ਪਿੰਡ ਦੇ ਲੋਕਾਂ ਨੇ, ਕੁੜੀਆਂ ਬੁੜੀਆਂ ਨੇ, ਸਾਰਿਆਂ ਨੇ ਇਕੱਠੇ ਹੋ ਕੇ ਗੁਰੂ ਘਰੇ ਇਹ ਫੈਸਲਾ ਲਿਆ ਵੀ ਜਿੰਨਾ ਚਿਰ ਉਹਨਾਂ ਨੂੰ ਰਿਹਾਈ ਨਹੀਂ ਦੇ ਦਿੰਦੇ, ਓਨਾ ਚਿਰ ਆਪਾਂ ਇਹ ਪਿੰਡ ਵਾਲਾ ਮੋਰਚਾ ਨਹੀਂ ਚੱਕਾਂਗੇ ਜਿਹੜਾ ਲੱਗ ਗਿਆ। ਕਿਉਂ ਪਿੰਡ ਦੇ ਲੋਕ ਬਾਹਰ ਜਾ ਕੇ ਤਾਂ ਸਰਕਾਰ ਪ੍ਰਸ਼ਾਸਨ ਇਹਨਾਂ ਤੇ ਦਬਾਅ ਬਣਾਉਂਦਾ, ਬਾਹਰ ਨਹੀਂ ਨਿਕਲਣ ਦੇ ਰਿਹਾ, ਪਰ ਲੋਕਾਂ ਨੇ ਉਹਦੇ ਘਰ ਦੇ ਵਿੱਚ ਬੈਠ ਕੇ ਤਾਂ ਰੋਣਾ ਸ਼ੁਰੂ ਕਰਨੀ ਕਰਨਾ ਨਾ। ਉਹ ਜਦ ਸਾਨੂੰ ਪਤਾ ਲੱਗਿਆ ਜਥੇਬੰਦੀ ਵਾਲਿਆਂ ਨੂੰ ਵੀ ਉਹਨਾਂ ਨੇ ਮੋਰਚਾ ਸ਼ੁਰੂ ਕਰਤਾ, ਫਿਰ ਉਸ ਮੋਰਚੇ ਦੇ ਸੰਬੰਧ ਦੇ ਵਿੱਚ ਇੱਕ ਅਸੀਂ ਹੰਗਾਮੀ ਮੀਟਿੰਗ ਰੱਖੀ ਪੰਜਾਬ ਦੀ ਵੀ ਆ ਕੇ ਆਪਾਂ ਉਹਨਾਂ ਦੇ ਨਾਲ ਗੱਲਬਾਤ ਕਰੀਏ ਵੀ ਇਹ ਮੋਰਚਾ ਜਿਹੜਾ ਰੱਖਿਆ ਹੈ ਵੀ ਭਾਈ ਅਸੀਂ ਵੀ ਤੁਹਾਡੇ ਨਾਲ ਇਸ ਮੋਰਚੇ ਦੇ ਵਿੱਚ ਸ਼ਾਮਲ ਹੋਵਾਂਗੇ। ਕੋਈ ਮੋਰਚਾ ਠਾਲਣ ਦੇ ਲਈ ਨਹੀਂ ਆਏ ਅਸੀਂ, ਅਸੀਂ ਇਸ ਇਹ ਮੋਰਚਾ ਲੜਨ ਵਾਲੇ ਲੋਕਾਂ ਦੇ ਨਾਲ ਸ਼ਾਮਲ ਹੋਏ ਹਾਂ, ਪਿੰਡ ਦੇ ਨਾਲ ਇਸ ਦੁੱਖ ਦੇ ਵਿੱਚ ਜਿਹੜਾ ਦੁੱਖ ਪਿੰਡ ਦੇ ਮੰਨਿਆ ਉਹ ਅਸੀਂ ਵੀ ਮੰਨਦੇ ਹਾਂ। ਕੋਈ ਭਾਰਤ ਦੇ ਲਈ ਡੱਲੇਵਾਲ ਸਾਹਿਬ ਹੀ ਲੜਾਈ ਲੜਦੇ ਨੇ, ਕੋਈ ਆਪਦੀ ਨਿੱਜੀ ਲੜਾਈ ਨਹੀਂ ਲੜਦੇ। ਪਰ ਇੱਥੇ ਮੀਟਿੰਗ ਦੇ ਵਿੱਚ ਅਸੀਂ ਸੋਚ ਸਮਝ ਕੇ ਫੈਸਲਾ ਲੈ ਲਿਆ ਵੀ ਜਿਹੜਾ ਅੰਦੋਲਨ ਹੀ ਲੜਦੇ ਨੇ, ਵੀ ਇਸ ਅੰਦੋਲਨ ਦੇ ਵਿੱਚ ਜਿੰਨੇ ਵੀ ਆਪਾਂ ਉਰੇ ਕਿਸਾਨ ਪਹੁੰਚੇ ਅੱਜ ਇਸ ਮੀਟਿੰਗ ਦੇ ਵਿੱਚ, ਵੀ ਆਪਣਾ ਫਰਜ਼ ਹੀ ਬਣਦਾ ਵੀ ਇਹਨਾਂ ਦੇ ਵਿੱਚ ਬੈਠਣਾ, ਇਸ ਅੰਦੋਲਨ ਨੂੰ ਲੜਨਾ, ਉਹਨਾਂ ਨੂੰ ਜਿਹੜੇ ਲੋਕ ਚੱਕੇ ਨੇ ਸਰਕਾਰ ਨੇ ਜਬਰੀ ਧੱਕੇ ਦੇ ਨਾਲ ਵੀ ਉਹਨਾਂ ਨੂੰ ਰਿਹਾਈ ਕਰਾਉਣਾ ਆਪਣਾ ਸਾਰਿਆਂ ਦਾ ਫਰਜ਼ ਬਣਦਾ। ਉਹਦੇ ਸੰਬੰਧ ਦੇ ਵਿੱਚ ਅਸੀਂ ਅੱਜ ਇਹ ਫੈਸਲਾ ਲੈ ਲਿਆ, ਅਸੀਂ ਇਹਨਾਂ ਦੇ ਨਾਲ ਬੈਠਾਂਗੇ। ਜਿਵੇਂ ਦਾ ਵੀ ਜਿਵੇਂ ਦਾ ਵੀ ਮੂਹਰੇ ਵਕਤ ਨਾਲ ਟਾਈਮ ਨਾਲ ਜਿਵੇਂ ਦਾ ਵੀ ਕੋਈ ਸਾਨੂੰ ਅੱਗੇ ਸਾਡੇ ਆਗੂ ਕਹਿਣਗੇ, ਅਸੀਂ ਵਿਚਾਰ ਕੇ ਅੱਗੇ ਵਧਦੇ ਜਾਵਾਂਗੇ, ਪਰ ਜਿੰਨਾ ਚਿਰ ਉਹਨਾਂ ਨੂੰ ਰਿਹਾਈ ਨਹੀਂ ਕਰਦੇ ਤਾਂ ਇਹ ਮੋਰਚਾ ਇੱਥੋਂ ਨਹੀਂ ਠਾਲਿਆ ਜਾਊਗਾ।
ਪ੍ਰਧਾਨ ਜੀ, ਆਪਾਂ ਗੱਲ ਕਰੀਏ ਤਾਂ ਇੱਕ ਪਾਸੇ ਕੇਂਦਰ ਸਰਕਾਰ ਮੀਟਿੰਗਾਂ ਕਰ ਰਹੀ ਸੀ, ਦੂਜੇ ਪਾਸੇ ਮੀਟਿੰਗ 'ਚ ਆਉਂਦੇ ਹੀ ਸਰਕਾਰ ਵੱਲੋਂ, ਜਿਸ ਸਰਕਾਰ ਦੇ ਆਦੇਸ਼ਾਂ ਦੀ ਆਪਾਂ ਕਹਿ ਸਕਦੇ ਹਾਂ, ਪੰਜਾਬ ਪੁਲਿਸ ਵੱਲੋਂ ਕਾਰਵਾਈ ਕੀਤੀ ਗਈ ਹੈ। ਰਵੱਈਏ ਨੂੰ ਤੁਸੀਂ ਕਿਵੇਂ ਦੇਖਦੇ ਹੋ?
ਇਸ ਰਵੱਈਏ ਨੂੰ ਅਸੀਂ ਐਂ ਸਮਝ ਲਏ ਵੀ ਅੰਗਰੇਜ਼ ਰਵੱਈਆ ਵੀ ਅੰਗਰੇਜ਼ਾਂ ਨੇ ਵੀ ਸਾਨੂੰ ਬੁਲਾ ਕੇ ਧੋਖੇ ਨਾਲ ਜਲਿਆਂਵਾਲੇ ਬਾਗ ਦੇ ਵਿੱਚ ਗੋਲੀਆਂ ਨਾਲ ਸਾਡੇ ਭੈਣਾਂ ਨੂੰ ਸ਼ਹੀਦ ਕਰਤਾ, ਸਾਡੇ ਬੱਚਿਆਂ ਨੂੰ ਸ਼ਹੀਦ ਕਰਤਾ। ਅਸੀਂ ਉਹਦੇ ਨਾਲ ਜੋੜਿਆ ਵੀ ਉਸ ਉਸ ਜਿਹੜੇ ਅੰਗਰੇਜ਼ ਦਾ ਅੰਗਰੇਜ਼ ਰਾਜ ਸੀ, ਉਸ ਅੰਗਰੇਜ਼ ਰਾਜ ਨਾਲੋਂ ਕਿਸੇ ਪੱਖ ਤੋਂ ਵੀ ਘੱਟ ਨਹੀਂ ਹੈਗਾ ਇਹ ਰਾਜ। ਜਿਵੇਂ ਉੱਥੇ ਬੁਲਾ ਕੇ ਧੋਖਾ ਕਰਿਆ ਸਾਡੇ ਨਾਲ, ਉਹੀ ਧੋਖਾ ਇਸ ਸਰਕਾਰ ਨੇ ਕਰਿਆ, ਤਾਂ ਉਹਦੇ ਨਾਲ ਜੁੜਦੀ ਮਿਲਦੀ ਗੱਲ ਹੈ ਅੰਗਰੇਜ਼ਾਂ ਦੇ ਨਾਲ। ਕਿਉਂ ਉੱਥੇ ਉੱਨੀ ਤਰੀਕ ਨੂੰ ਬੁਲਾ ਕੇ ਉਹਨਾਂ ਨੂੰ ਸਾਰਿਆਂ ਨੂੰ ਗ੍ਰਿਫਤਾਰ ਕਰ ਲੈਂਦੇ ਨੇ ਆਗੂਆਂ ਨੂੰ, ਪ੍ਰਧਾਨ ਜੀ ਨੂੰ ਚੱਕ ਕੇ ਜਲੰਧਰ ਡੱਲੇਵਾਲ ਨੂੰ ਉੱਥੇ ਲੈ ਗਏ, ਜਲੰਧਰ ਹਸਪਤਾਲ 'ਚ ਲੈ ਜਾਂਦੇ ਨੇ, ਉਹਨਾਂ ਨੂੰ ਜੇਲ੍ਹਾਂ ਦੇ ਵਿੱਚ ਡੱਕਤਾ ਸਾਰਿਆਂ ਨੂੰ। ਆ ਕੇ ਅੰਦੋਲਨ ਦੇ ਉੱਤੇ ਵੱਡੀ ਇੱਕ ਬੇਰਹਿਮੀ ਦੇ ਨਾਲ ਆ ਕੇ ਇਹਨਾਂ ਨੇ ਜਦ ਤਾਂ ਧਾਵਾ ਬੋਲਿਆ ਉੱਥੇ ਟਰਾਲੀਆਂ ਲੋਕਾਂ ਦੇ ਆਲੇ ਦੁਆਲਿਓਂ, ਪਤਾ ਨਹੀਂ ਕੀ ਸਰਕਾਰ ਦੀ ਉਹਨਾਂ ਨਾਲ ਗੱਲਬਾਤ ਕਰੀ ਦੀ ਪ੍ਰਸ਼ਾਸਨ ਦੀ, ਜਿਹੜੇ ਆਲੇ ਦੁਆਲੇ ਝੁਗੜੀ ਝਾਪੀ ਵਾਲੇ ਲੋਕ ਤੇ ਉਹਨਾਂ ਨੇ ਸਾਡੇ ਜਿਵੇਂ ਕਹਿ ਦਈਏ ਵੀ ਏਸੀ ਚੱਕ ਲਏ, ਫਰਿੱਜ ਚੱਕ ਲਏ, ਪੱਖੇ ਚੱਕ ਲਏ, ਜਿਨ੍ਹਾਂ ਨੂੰ ਵੀ ਜਿਵੇਂ ਹੱਥ ਲੱਗਿਆ ਕੋਈ ਸਾਰਾ ਕੁਝ ਉਹ ਚੱਕ ਕੇ ਲੈ ਗਏ, ਕੋਈ ਸਰਕਾਰ ਦੀ ਸਹਿ ਦੇ ਉੱਤੇ ਚੱਕ ਕੇ ਲੈ ਗਏ। ਉਹਨਾਂ ਸਰਕਾਰ ਨੇ ਤਾਂ ਜਿਹੜਾ ਕਰਿਆ ਧੱਕਾ ਕਰਿਆ ਤੇ ਨਾਲ ਉਹਨਾਂ ਲੋਕਾਂ ਤੋਂ ਵੀ ਸਾਡੇ ਨਾਲ ਜ਼ੁਲਮ ਜ਼ਬਰ ਕਰਾਇਆ ਧੱਕੇ ਦੇ ਨਾਲ।
ਹੁਣ ਉਦੋਂ ਬਾਅਦ ਦੇ ਵਿੱਚ ਵੀ ਕੀ ਹੋਇਆ ਯਾਰ, ਤੋੜ ਭੰਨ ਕਰਤੀ ਜਿਹੜੀ ਚੱਕ ਕੇ ਲੈ ਗਏ ਲੈ ਕੇ ਉਦੋਂ ਬਾਅਦ ਵੀ ਸਰਕਾਰ ਨੇ, ਜਿੰਨਾ ਵੀ ਪ੍ਰਸ਼ਾਸਨ ਨੇ ਉਹ ਸਮਾਨ ਤੋੜਿਆ ਦੀ, ਸਰਕਾਰ ਦੀ ਸਹਿ ਜਿਵੇਂ ਦੀ ਪ੍ਰਸ਼ਾਸਨ ਨੂੰ ਸੇਧ ਦੇ ਰਹੀ ਸੀ ਵੀ ਜਿੰਨਾ ਵੀ ਆਲੇ ਦੁਆਲੇ ਮਟੀਰੀਅਲ ਆ ਰਹੀ ਤੋੜ ਭੰਨ ਹੋਈ ਹੈ ਲੋਹੇ ਦੀ, ਜਿਹੜੇ ਘਰ ਬਣਾਏ ਤੇ ਵੀ ਇਹਨਾਂ ਦਾ ਮੁੱਦਾ ਜਿਹੜਾ ਬਿਲਕੁਲ ਖਤਮ ਕਰ ਦਿਓ, ਇੱਥੇ ਬਿਲਕੁਲ ਇਹ ਮੁੱਦਾ ਮੌਕੇ ਤੇ ਨਜ਼ਰ ਨਾ ਆਵੇ, ਕੋਈ ਮੂਵੀ ਬਣਾ ਕੇ ਬਾਹਰ ਨਾ ਪਾ ਦੇਵੇ। ਗਾਹਾਂ ਕਬਾੜੀਏ ਜਦੋਂ ਕਬਾੜ ਚੱਕ ਕੇ ਇੱਥੋਂ ਚੱਕ ਕੇ ਉਹ ਮਲਬੇ ਨੂੰ ਲਿਜਾਣ ਲੱਗੇ, ਕਬਾੜੀਏ ਗਏ ਲੈਣ ਦੇ ਉੱਤੋਂ ਮੁਰਕਰ ਹੋ ਗਏ, ਕਹਿੰਦੇ ਅਸੀਂ ਨਹੀਂ ਲਵਾਂਗੇ ਚੋਰੀ ਦਾ ਮਾਲ। ਪ੍ਰਸ਼ਾਸਨ ਨੇ ਉੱਥੇ ਜਾ ਕੇ ਵੀ ਉਹਨਾਂ ਤੇ ਦਬਾਅ ਬਣਾਤਾ ਵੀ ਤੁਸੀਂ ਇਹਨੂੰ ਲੈ ਲਓ, ਤੁਹਾਡੇ ਤੇ ਕੋਈ ਕਾਰਵਾਈ ਐਸੇ ਦੀ ਨਹੀਂ ਹੋਊਗੀ। ਇਹ ਅਸੀਂ ਅਸੀਂ ਕਿਹਾ ਇਹਨਾਂ ਨੂੰ ਵੀ ਸਮਾਨ ਚੱਕ ਕੇ ਲੈ ਜਾਓ, ਪਰ ਇਸ ਤਰ੍ਹਾਂ ਸਾਡੇ ਨਾਲ ਐਡਾ ਜ਼ੁਲਮ ਜ਼ਬਰ ਕਰਿਆ, ਐਡਾ ਧੱਕਾ ਕਰਿਆ। ਨਾ ਕਿ ਕਿਸਾਨ ਕੋਈ ਇਹੀ ਜਿਹੀ ਲੜਾਈ ਲੜ ਰਹੇ ਤੇ ਵੀ ਸਰਕਾਰ ਦੇ ਖਿਲਾਫ। ਅਸੀਂ ਤਾਂ ਮੰਨੀਆਂ ਮੰਗਾਂ ਦੇ ਉੱਤੇ ਬੇਨਤੀ ਕਰਦੇ ਤੇ ਸਰਕਾਰ ਨੂੰ ਵੀ ਮੰਨੀਆਂ ਤੇ ਮੰਗਾਂ ਸਾਡੀਆਂ ਸਾਡੀਆਂ ਮੰਗਾਂ ਜਿਹੜੀਆਂ ਮੰਨੀਆਂ ਨੇ ਉਹ ਦਿਓ ਸਾਨੂੰ। ਠੀਕ ਹੈ, ਅਸੀਂ ਉਸ ਤੇ ਸਬਰ ਕਰ ਲਿਆ, ਜਾਂ ਬਾਰਡਰ ਤੇ ਰੋਕ ਲਿਆ ਸੀ ਉੱਥੇ ਹੀ ਬਹਿ ਗਏ ਵੀ ਠੀਕ ਹੈ ਸਰਕਾਰ ਨੇ ਸਾਨੂੰ ਉਰੇ ਰੋਕ ਲਿਆ, ਭਾਈ ਅਸੀਂ ਉਰੇ ਬਹਿ ਕੇ ਰੋ ਲੈਂਦੇ ਹਾਂ। ਪਰ ਰੋਂਦੇ ਲੋਕਾਂ ਦੇ ਉੱਤੇ ਵੀ ਸਰਕਾਰ ਨੇ ਪੰਜਾਬ ਦੀ ਨੇ ਐਡਾ ਵੱਡਾ ਧੱਕਾ ਕਰਿਆ। ਸਾਡੇ ਸੀਐਮ ਭਗਵੰਤ ਮਾਨ ਸਾਹਿਬ ਨੇ ਪਤਾ ਨਹੀਂ ਕੀ ਸੋਚ ਕੇ ਇਹਨੇ ਕਿਹੜੇ ਪੱਖ ਤੋਂ ਐਂਗਲ ਲੈ ਲਿਆ ਵੀ ਕਿਸਾਨਾਂ ਦੇ ਨਾਲ ਮੈਂ ਆਹ ਰਵੱਈਆ ਵਰਤਾਂ। ਜਿਹੜੇ ਸਾਰੇ ਲੋਕ ਭਾਰਤ ਨੂੰ ਕਮਾ ਕੇ ਰੋਟੀ ਖਵਾਉਂਦੇ ਹੋਣ, ਆਪਦੀ ਜ਼ਿੰਦਗੀ ਦੇ ਨਾਲ ਮੌਤ ਦੇ ਵਿੱਚ ਮੌਤ ਜਿਵੇਂ ਕਹਿੰਦੇ ਆਪਦੇ ਹੱਥਾਂ ਦੇ ਉੱਤੇ ਚੱਕੀ ਫਿਰਦੇ ਹੋਣ, ਪਰ ਉਹਨਾਂ ਲੋਕਾਂ ਦੇ ਨਾਲ ਇਹ ਧੱਕਾ ਹੋ ਜਾਂਦਾ ਹੈ ਵੀ ਭਾਈ ਇਹਨਾਂ ਨੂੰ ਚੱਕ ਕੇ ਜੇਲ੍ਹ ਦੇ ਵਿੱਚ ਡੱਕ ਦੋ ਵੀ ਮੰਗ ਕਿਉਂ ਮੰਗਦੇ ਨੇ। ਫਿਰ ਅਸੀਂ ਮੰਨ ਲਿਆ ਵੀ ਠੀਕ ਹੈ, ਅੰਗਰੇਜ਼ ਰਾਜ ਦੀ ਨੀਤੀ ਹੈ, ਅੰਗਰੇਜ਼ ਰਾਜ ਵੀ ਇਹ ਸਾਡੇ ਲਾਠੀ ਦੇ ਨਾਲ ਰਾਜ ਕਰਦੇ ਤੇ, ਪਰ ਅੱਜ ਵੀ ਉਹ ਲਾਠੀ ਨਾਲ ਸਾਡੇ ਤੇ ਰਾਜ ਕਰਨ ਲੱਗੇ ਨੇ।
ਮੇਰਾ ਲਾਸਟ ਸਵਾਲ ਹੈ ਜੀ, ਜਦੋਂ ਖਨੌਰੀ ਤੋਂ ਸ਼ੰਭੂ ਤੋਂ ਮੋਰਚਾ ਚੁਕਾਇਆ ਗਿਆ, ਪੰਜਾਬ ਦੇ ਵਿੱਚ ਪ੍ਰਦਰਸ਼ਨ ਕੀਤਾ ਗਿਆ ਤਾਂ ਕਿਸਾਨ ਹਿਰਾਸਤ ਵਿੱਚ ਲਏ ਗਏ। ਜੇਕਰ ਕਿਸਾਨ ਹੁਣ ਚੰਡੀਗੜ੍ਹ ਨੂੰ ਜਾਣਾ ਚਾਹੁੰਦੇ ਤਾਂ ਉਹਨਾਂ ਨੂੰ ਪਹਿਲਾਂ ਹੀ ਨਜ਼ਰਬੰਦ ਕਰ ਦਿੱਤਾ ਜਾਂਦਾ। ਹੁਣ ਪਿੰਡ ਦੇ ਵਿੱਚ ਮੋਰਚਾ ਸ਼ੁਰੂ ਕਰ ਦਿੱਤਾ ਗਿਆ, ਕਿਉਂਕਿ ਪਿੰਡ ਵਾਲਿਆਂ ਦਾ ਪਹਿਲਾਂ ਜਿੱਦਣ ਮੋਰਚਾ ਸ਼ੁਰੂ ਕੀਤਾ ਸੀ ਕਹਿੰਦੇ ਸੀ ਅਜੇ ਇਹਨੂੰ ਨਹੀਂ ਇੰਨਾ ਕਰਨਾਗਾ ਕਿਉਂਕਿ ਪੁਲਿਸ ਕਹਿੰਦੇ ਤੰਗ ਕਰੂਗੀ। ਅੱਜ ਕਾਫੀ ਪੰਜਾਬ ਪੁਲਿਸ ਵੀ ਦੇਖੀ ਗਈ ਆ ਪਿੰਡ ਦੇ ਆਸੇ-ਪਾਸੇ, ਕੀ ਲੱਗਦਾ ਕਿ ਇੱਥੇ ਤੁਹਾਨੂੰ ਇੱਥੇ ਵੀ ਮੰਗਾਂ ਨੂੰ?
ਅਸੀਂ ਮੰਨਦੇ ਹਾਂ, ਅਸੀਂ ਸੋਚ ਸਮਝ ਕੇ ਮੋਰਚਾ ਲਾਇਆ। ਸਰਕਾਰ ਸਾਡੇ ਤੇ ਗੋਲੀਆਂ ਚਲਾ ਸਕਦੀ ਹੈ, ਸਰਕਾਰ ਸਾਡੇ ਤੇ ਲਾਠੀ ਚਾਰਜ ਕਰ ਸਕਦੀ ਹੈ, ਪਰ ਅਸੀਂ ਆਪਦੇ ਕਿੱਤੇ ਨੂੰ ਤਾਂ ਨਹੀਂ ਸਰਕਾਰ ਦੇ ਇਸ ਦਬਾਅ ਨਾਲ ਐ ਮੰਨ ਜਾਂਗੇ ਹੱਥ ਖੜੇ ਕਰਕੇ ਭਾਈ ਸਾਡੇ ਕਾਰੋਬਾਰ ਨੂੰ ਸਾਡੇ ਕਿੱਤੇ ਨੂੰ ਖਤਮ ਕਰ ਦੋ, ਦੇ ਦਿਓ ਜਿਹੜੇ ਅੰਬਾਨੀ ਅਡਾਨੀ ਨੇ ਸਮਾ ਦਿਓ ਉਹਨਾਂ ਨੂੰ। ਇਹ ਚੀਜ਼ ਨੂੰ ਤਾਂ ਅਸੀਂ ਮੰਨ ਨਹੀਂ ਲਵਾਂਗੇ ਨਾ। ਜਿੰਨਾ ਚਿਰ ਕਿਸਾਨ ਜਿਉਂਦਾ ਹੈ ਤਾਂ ਆਦੇ ਪੁਸ਼ਤੀ ਕਿੱਤੇ ਦੇ ਉੱਤੇ ਆਪਦੇ ਤੇ ਖੇਤੀ ਕਰਦੇ, ਜ਼ਮੀਨ ਸਾਂਭੀ ਸਾਡੀ। ਇਹ ਕੋਈ ਜ਼ਮੀਨ ਸਾਨੂੰ ਸਰਕਾਰ ਦੀ ਦਿੱਤੀ ਥੋੜ੍ਹਾ ਆਈ ਦੀ, ਇਹ ਸਰਕਾਰ ਨੇ ਜ਼ਮੀਨ ਨਹੀਂ ਸਾਨੂੰ ਦਿੱਤੀ ਜਿਹੜੀ ਦੇ ਵਿੱਚ ਅਸੀਂ ਖੇਤੀ ਕਰਕੇ ਭਾਰਤ ਨੂੰ ਪਾਲ ਰਹੇ ਹਾਂ। ਜੇ ਸਰਕਾਰ ਸਾਡੇ ਨਾਲ ਜਾਂ ਜ਼ੁਲਮ ਜ਼ਬਰ ਕਰਦੀ ਹੈ, ਅਸੀਂ ਗੋਲੀਆਂ ਖਾਣ ਨੂੰ ਤਿਆਰ ਹਾਂ। ਸਰਕਾਰ ਸਾਡੇ ਕੋਲ ਤਾਂ ਕੋਈ ਤੋਪ ਨਹੀਂ, ਕੋਈ ਬੰਬ ਨਹੀਂ ਵੀ ਸਰਕਾਰ ਤੇ ਚਲਾਵਾਂਗੇ। ਅਸੀਂ ਸ਼ਾਂਤਮਈ ਅੰਦੋਲਨ ਹੀ ਲੜ ਸਕਦੇ ਹਾਂ ਨਾ। ਜੇ ਸਰਕਾਰ ਉੱਥੇ ਰਵੱਈਆ ਇਹੋ ਜਿਹਾ ਲੈ ਕੇ ਆਉਂਦੀ ਹੈ ਵੀ ਇਹਨਾਂ ਨੂੰ ਕੁੱਟ ਕੇ ਉਰੋਂ ਲੈ ਕੇ ਜਾਣਾ, ਇਹਨਾਂ ਤੇ ਗੋਲੀਆਂ ਚਲਾਉਣੀਆਂ ਨੇ, ਸਰਕਾਰ ਦੀ ਮਰਜ਼ੀ ਹੈ ਚਲਾਵੇ ਗੋਲੀਆਂ, ਅਸੀਂ ਮੰਨ ਚੱਲਾਂਗੇ ਜਿਹੜੀਆਂ ਗੋਲੀਆਂ ਚਲਾਉਣਗੇ। ਪਹਿਲਾਂ ਕਿਹੜਾ ਅਸੀਂ ਜੇਲ੍ਹ ਦੇ ਵਿੱਚ ਨਹੀਂ ਸਰਕਾਰ ਦੇ, ਸਾਨੂੰ ਸਰਕਾਰ ਲੈ ਕੇ ਗਿਆ ਮੋਰਚੇ, ਜੇਲ੍ਹ ਚਲੇ ਗਏ ਲੋਕ। ਅੱਜ ਵੀ ਸਾਨੂੰ ਉਰੋਂ ਕਿਧਰੇ ਲੈ ਕੇ ਜਾਂਦੀ, ਅਸੀਂ ਜਾਣ ਨੂੰ ਤਿਆਰ ਹਾਂ। ਜਿਵੇਂ ਦਾ ਸਰਕਾਰ ਦਾ ਰਵੱਈਆ ਆਊ ਅਸੀਂ ਮੰਨਣ ਨੂੰ ਤਿਆਰ ਹਾਂ।
ਸੋ ਇਹ ਸਨ ਭਾਰਤੀ ਕਿਸਾਨ ਯੂਨੀਅਨ ਏਕਤਾ ਸੂਰਜਪੁਰ ਦੇ ਆਗੂ, ਜਿਨ੍ਹਾਂ ਵੱਲੋਂ ਬਾਖੂਬੀ ਦੱਸਿਆ ਗਿਆ ਕਿ ਪਿੰਡ ਦੇ ਵਿੱਚ ਜਿਹੜਾ ਮੋਰਚਾ ਲੱਗ ਚੁੱਕਿਆ ਹੈ, ਜਥੇਬੰਦੀ ਵੀ ਤੌਰ ਤੇ ਵੀ ਨਾਲ ਖੜਿਆ ਜਾਵੇਗਾ ਜਿਹੜੇ ਕਿਸਾਨਾਂ ਦੀ ਰਿਹਾਈ ਨੂੰ ਲੈ ਕੇ।
ਡੱਲੇਵਾਲ ਸਾਹਿਬ ਦੇ ਨੂੰ ਜੋ ਰਿਹਾਈ ਨੂੰ ਲੈ ਕੇ ਤੇ ਜਾਂ ਉੱਥੇ ਕਿਸਾਨਾਂ ਦਾ ਨੁਕਸਾਨ ਹੋਇਆ, ਦੂਜੇ ਪਾਸੇ ਜਿਨ੍ਹਾਂ ਮੰਗਾਂ ਨੂੰ ਲੈ ਕੇ ਕੇਂਦਰ ਦੇ ਸਰਕਾਰ ਜਿਹੜਾ ਪ੍ਰਦਰਸ਼ਨ ਸੀਗਾ, ਉਹ ਮੰਗਾਂ ਨੂੰ ਲੈ ਕੇ ਪਿੰਡ ਵਿੱਚ ਪ੍ਰਦਰਸ਼ਨ ਸ਼ੁਰੂ ਕਰ ਦਿੱਤਾ ਗਿਆ। ਸਰਕਾਰ ਨੇ ਜੋ ਕਾਰਵਾਈ ਕਰਨੀ ਹੋਈ ਕਰ ਸਕਦੀ ਹੈ, ਪਰ ਕਿਸਾਨ ਆਪਣੀਆਂ ਮੰਗਾਂ ਨੂੰ ਲੈ ਕੇ ਡਟੇ ਰਹਿਣਗੇ। ਕੈਮਰਾਮੈਨ ਧਰਮਿੰਦਰ ਨਾਲ ਜਗਤਾਰ ਸਿੰਘ।